ਆ ਇੱਕ ਸਿੰਘ ਸਾਹਿਬ ਨੇ ਅਪੀਲ ਕੀਤੀ ਵੀ ਸਰਕਾਰ ਨੂੰ ਸਹਿਯੋਗ ਕਰੇ ਸ਼੍ਰੋਮਣੀ ਕਮੇਟੀ।
ਮੇਰਾ ਖਿਆਲ ਚੰਗੀ ਹੈ ਉਹਨਾਂ ਦੀ ਅਪੀਲ, ਮੈਂ ਉਹਨਾਂ ਦਾ ਇਹ ਸਵਾਗਤ ਕਰਦਾ। ਔਰ ਸਿੰਘ ਸਾਹਿਬ ਨੇ ਜੇ ਗੱਲ ਕਹੀ ਹੈ ਤੇ ਵਧੀਆ SGPC ਨੂੰ, ਕਿਉਂਕਿ ਸਰ ਸਾਡੀ ਉਮਰ ਦੇ ਵਿੱਚ ਆਉਣ ਵਾਲੀਆਂ ਸਿੱਖ ਪੀੜ੍ਹੀਆਂ ਦੇ ਵਿੱਚ ਤਿੰਨ ਸੌ ਅਠਾਈ ਸਰੂਪਾਂ ਦਾ ਮਸਲਾ ਜਿਹੜਾ ਸਾਡੇ ਲਈ ਉਹ ਬਹੁਤ ਵੱਡਾ ਮਸਲਾ ਹੈ। ਔਰ ਮੈਂ SGPC ਨੂੰ ਬੇਨਤੀ ਕਰੂੰਗਾ ਕਿ ਉਹ ਜਿਹੜੀ SIT ਬਣੀ ਹੈ ਸਰਕਾਰ ਦੀ, ਉਹਨੂੰ ਸਹਿਯੋਗ ਕਰਨ। ਜਿਹੜਾ ਜਥੇਦਾਰ ਜੀ ਨੇ ਕਿਹਾ ਉਹ ਵਧੀਆ ਕਿਹਾ, ਉਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ। ਸਹਿਯੋਗ ਕਰਕੇ ਜਿਹੜੇ ਅਸਲ ਦੋਸ਼ੀ ਹੈ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਡੱਕਣਾ ਚਾਹੀਦਾ।
ਪਰ ਉਹਨਾਂ ਨੇ ਆਦੇਸ਼ ਵੀ ਕੀਤਾ ਕਿ ਜਿਹੜੀਆਂ ਡਿਬੇਟਾਂ ਹੁੰਦੀਆਂ ਨੇ ਸ਼ਾਮ ਨੂੰ ਇਸ ਮੁੱਦੇ ਦੇ ਉੱਤੇ, ਉਹ ਬੰਦ ਹੋਣੀਆਂ ਚਾਹੀਦੀਆਂ ਨੇ। ਸਾਰੀਆਂ ਧਿਰਾਂ ਨੂੰ ਉਹਨਾਂ ਸਖਤ ਹਦਾਇਤ ਕੀਤੀ ਹੈ ਜੀ।
ਉਹ ਤਾਂ ਠੀਕ ਹੈ, ਉਹਨਾਂ ਡਿਬੇਟਾਂ ਵਗੈਰਾ ਜੇ ਇਮੈਚੁਰ, ਜੇ ਇਦਾਂ ਦੀ ਕੋਈ ਚੀਜ਼ਾਂ ਆਉਂਦੀਆਂ, ਜਿੰਨੇ ਚਿਰ ਤੱਕ ਅਜੇ ਮੈਚੁਰ ਨਹੀਂ ਹੁੰਦਾ ਸਾਰਾ ਮਸਲਾ, ਉਹ ਬਿਨਾਂ ਮਤਲਬ ਮੈਚੁਰ ਹੋਏ ਤੋਂ ਜੇ ਕੋਈ ਕਮੈਂਟ ਵਗੈਰਾ ਇਦਾਂ ਦੇ ਆਉਂਦੇ ਆ ਤੇ ਉਹ ਤੇ ਮਾੜੀ ਗੱਲ ਹੀ ਆ, ਨਹੀਂ ਆਉਣੇ ਚਾਹੀਦੇ। ਪਰ ਜਥੇਦਾਰ ਸਾਹਿਬ ਜੀ ਦਾ ਇਹ ਕਹਿਣਾ ਕਿ SGPC ਸਹਿਯੋਗ ਕਰੇ, ਮੈਂ ਇਹਦਾ ਸਵਾਗਤ ਕਰਦਾ।
ਠੀਕ ਹੈ, thank you.
ਹਾਂ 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 ਲੱਥ ਗਏ।
ਆ ਇੱਕ ਸਿੰਘ ਸਾਹਿਬ ਨੇ ਅਪੀਲ ਕੀਤੀ ਵੀ ਸਰਕਾਰ ਨੂੰ ਸਹਿਯੋਗ ਕਰੇ ਸ਼੍ਰੋਮਣੀ ਕਮੇਟੀ।
ਮੇਰਾ ਖਿਆਲ ਚੰਗੀ ਹੈ ਉਹਨਾਂ ਦੀ ਅਪੀਲ, ਮੈਂ ਉਹਨਾਂ ਦਾ ਇਹ ਸਵਾਗਤ ਕਰਦਾ। ਔਰ ਸਿੰਘ ਸਾਹਿਬ ਨੇ ਜੇ ਗੱਲ ਕਹੀ ਹੈ ਤੇ ਵਧੀਆ SGPC ਨੂੰ, ਕਿਉਂਕਿ ਸਰ ਸਾਡੀ ਉਮਰ ਦੇ ਵਿੱਚ ਆਉਣ ਵਾਲੀਆਂ ਸਿੱਖ ਪੀੜ੍ਹੀਆਂ ਦੇ ਵਿੱਚ ਤਿੰਨ ਸੌ ਅਠਾਈ ਸਰੂਪਾਂ ਦਾ ਮਸਲਾ ਜਿਹੜਾ ਸਾਡੇ ਲਈ ਉਹ ਬਹੁਤ ਵੱਡਾ ਮਸਲਾ ਹੈ। ਔਰ ਮੈਂ SGPC ਨੂੰ ਬੇਨਤੀ ਕਰੂੰਗਾ ਕਿ ਉਹ ਜਿਹੜੀ SIT ਬਣੀ ਹੈ ਸਰਕਾਰ ਦੀ, ਉਹਨੂੰ ਸਹਿਯੋਗ ਕਰਨ। ਜਿਹੜਾ ਜਥੇਦਾਰ ਜੀ ਨੇ ਕਿਹਾ ਉਹ ਵਧੀਆ ਕਿਹਾ, ਉਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ। ਸਹਿਯੋਗ ਕਰਕੇ ਜਿਹੜੇ ਅਸਲ ਦੋਸ਼ੀ ਹੈ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਡੱਕਣਾ ਚਾਹੀਦਾ।
ਪਰ ਉਹਨਾਂ ਨੇ ਆਦੇਸ਼ ਵੀ ਕੀਤਾ ਕਿ ਜਿਹੜੀਆਂ ਡਿਬੇਟਾਂ ਹੁੰਦੀਆਂ ਨੇ ਸ਼ਾਮ ਨੂੰ ਇਸ ਮੁੱਦੇ ਦੇ ਉੱਤੇ, ਉਹ ਬੰਦ ਹੋਣੀਆਂ ਚਾਹੀਦੀਆਂ ਨੇ। ਸਾਰੀਆਂ ਧਿਰਾਂ ਨੂੰ ਉਹਨਾਂ ਸਖਤ ਹਦਾਇਤ ਕੀਤੀ ਹੈ ਜੀ।
ਉਹ ਤਾਂ ਠੀਕ ਹੈ, ਉਹਨਾਂ ਡਿਬੇਟਾਂ ਵਗੈਰਾ ਜੇ ਇਮੈਚੁਰ, ਜੇ ਇਦਾਂ ਦੀ ਕੋਈ ਚੀਜ਼ਾਂ ਆਉਂਦੀਆਂ, ਜਿੰਨੇ ਚਿਰ ਤੱਕ ਅਜੇ ਮੈਚੁਰ ਨਹੀਂ ਹੁੰਦਾ ਸਾਰਾ ਮਸਲਾ, ਉਹ ਬਿਨਾਂ ਮਤਲਬ ਮੈਚੁਰ ਹੋਏ ਤੋਂ ਜੇ ਕੋਈ ਕਮੈਂਟ ਵਗੈਰਾ ਇਦਾਂ ਦੇ ਆਉਂਦੇ ਆ ਤੇ ਉਹ ਤੇ ਮਾੜੀ ਗੱਲ ਹੀ ਆ, ਨਹੀਂ ਆਉਣੇ ਚਾਹੀਦੇ। ਪਰ ਜਥੇਦਾਰ ਸਾਹਿਬ ਜੀ ਦਾ ਇਹ ਕਹਿਣਾ ਕਿ SGPC ਸਹਿਯੋਗ ਕਰੇ, ਮੈਂ ਇਹਦਾ ਸਵਾਗਤ ਕਰਦਾ।
ਠੀਕ ਹੈ, thank you.
ਹਾਂ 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 ਲੱਥ ਗਏ।